ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਚਿੱਠੀ ਲਿਖੀ ਗਈ ਹੈ, ਜਿਸ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਚੁਣਾਵ ਚਿੰਨ੍ਹ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ ਤੇ ਨਾਲ ਦੀ ਨਾਲ ਪਾਰਟੀ ਦੀ ਮਾਨਤਾ ਨੂੰ ਵੀ ਰੱਦ ਕਰਨ ਦੀ ਮੰਗ ਕੀਤੀ ਹੈ। ਉਹ ਕਹਿੰਦੇ ਕਿ ਹਾਲ ਹੀ ਵਿੱਚ ਜਿਹੜੀ ਤਰਨਤਾਰਨ ਜਿਮਨੀ ਚੋਣਾਂ ਹੋਈ ਹੈ ਤੇ ਜਿਹੜੀ ਉਮੀਦਵਾਰ ਉਤਾਰੀ ਗਈ ਸੀ, ਉਹਨਾਂ ਦੇ ਲਿੰਕ ਜਿਹੜੇ ਕੀ ਹੈ ਗੈਂਗਸਟਰ ਨਾਲ ਦੱਸੇ ਜਾ ਰਹੇ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਗੈਂਗਸਟਰ ਦੀ ਮਦਦ ਨਾਲ ਜਿਹੜਾ ਕੀ ਹੈ ਜਿਹੜੇ ਇਲੈਕਸ਼ਨ ਵਿੱਚ ਕਾਫੀ ਧਾਂਦਲੀ ਜਿਹੜੀ ਕੀ ਹੈ ਉਹ ਕੀਤੀ ਗਈ ਹੈ, ਯਾਨੀ ਕਿ ਡਿਸਟਰਬੈਂਸ ਜਿਹੜੀ ਕੀ ਹੈ ਉਹ ਕ੍ਰੀਏਟ ਕੀਤੀ ਗਈ ਹੈ। ਤੇ ਦੱਸਿਆ ਜਾ ਰਿਹਾ ਕਿ ਗੈਂਗਸਟਰ ਅੰਮ੍ਰਿਤਪਾਲ ਬਾਠ ਨੇ ਜਿਹੜੀ ਮਦਦ ਕੀਤੀ ਹੈ, ਜਿਹਦੇ ਤੇ 20 ਤੋਂ ਵੱਧ ਜਿਹੜੇ ਕੀ ਹੈ ਮਾਮਲੇ ਦਰਜ ਹੈਗੇ। ਉਹ ਕਹਿੰਦੇ ਕਿ ਕਿਤੇ ਨਾ ਕਿਤੇ ਲੋਕਾਂ ਨੂੰ WhatsApp ਕਾਲ ਕਰਕੇ ਜਿਹੜੇ ਧਮਕਾਇਆ ਗਿਆ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਹੜਾ ਕਿ ਵੋਟ ਨਾ ਕਰੋ, ਜਿਹਦੇ ਸਬੂਤ ਹੋਣ ਦਾ ਦਾਅਵਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਕਈ ਹੋਰ ਤਰੀਕੇ ਨਾਲ ਵੀ ਲੋਕਾਂ ਨੂੰ ਡਰਾਇਆ ਗਿਆ। ਤੇ ਇਸ ਤੋਂ ਬਾਅਦ ਇਹ ਵੀ ਕਿਹਾ ਕਿ 2023 ਦੇ ਵਿੱਚ FRR ਦੇ ਕੋਈ ਰਿਕਾਰਡ ਵਿੱਚ ਇਹ ਨਹੀਂ ਹੈਗਾ ਕਿ ਕੰਚਨਪ੍ਰੀਤ ਭਾਰਤ ਕਦੋਂ ਵਾਪਸ ਆਈ ਹੈ, ਯਾਨੀ ਕਿਤੇ ਨਾ ਕਿਤੇ ਉਹਨਾਂ ਦੇ ਸੰਬੰਧ ਜਿਹੜੇ ਕੀ ਹੈ ਗੈਂਗਸਟਰ ਨਾਲ ਦੱਸੇ ਜਾ ਰਹੇ ਤੇ ਕਿਹਾ ਜਾ ਰਿਹਾ ਕਿ ਜਿਹੜੇ ਇਹ ਚੋਣਾਂ ਹੋਈ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੂੰ ਡਰਾਇਆ ਧਮਕਾਇਆ ਗਿਆ ਵਾ। ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਜਿਹੜੇ ਕਿ ਚਿੱਠੀ ਲਿਖੀ ਗਈ ਹੈ, ਜਿਸ ਵਿੱਚ ਸਾਫ਼ ਤੌਰ ਦੇ ਉੱਤੇ ਕਿਹਾ ਵਾ ਕਿ ਜਿਹੜੇ ਉਹਨਾਂ ਦੇ ਲਿੰਕ ਹੈ ਉਹ ਗੈਂਗਸਟਰ ਦੇ ਨਾਲ ਹੈਗੇ ਤੇ ਕਿਤੇ ਨਾ ਕਿਤੇ ਇਲੈਕਸ਼ਨ ਨੂੰ ਪ੍ਰਭਾਵਿਤ ਕੀਤਾ ਵਾ ਤੇ ਨਾਲ ਦੀ ਨਾਲ ਇਹਨਾਂ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਚੁਣਾਵ ਚਿੰਨ੍ਹ ਉਹਨੂੰ ਰੱਦ ਕੀਤਾ ਜਾਵੇ ਤੇ ਜਿਹੜੀ ਪਾਰਟੀ ਦੀ ਮਾਨਤਾ ਵਾ ਉਹਨੂੰ ਜਿਹੜਾ ਕਿ ਰੱਦ ਕੀਤਾ ਜਾਵੇ। ਹੁਣ ਇਲੈਕਸ਼ਨ ਕਮਿਸ਼ਨ ਇਸ ਤੇ ਕੀ ਐਕਸ਼ਨ ਲੈਂਦਾ, ਕਿਉਂਕਿ ਇੱਕ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕਿਉਂਕਿ ਬਹੁਤ ਸਾਰੇ ਇਲਜ਼ਾਮ ਜਿਹੜੇ ਕੀ ਹੈ ਹੁਣ ਆਮ ਆਦਮੀ ਪਾਰਟੀ ਵੱਲੋਂ ਲਗਾਏ ਗਏ ਨੇ। ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਵੇਖਦੇ ਰਹੋ Punjab First Voice.